ਕਿੱਦਾਂ ਪੂਨਮ, ਆਇਆ ਘਰ ਪਸੰਦ?
ਹਾਂਜੀ, ਠੀਕ ਆ, ਪਸੰਦ ਨੂੰ ਪਸੰਦ ਹੀ ਆ ਗਏ।
ਕੋਈ ਗੱਲ ਨਹੀਂ, ਅਜੇ ਤੇ ਚੱਲ ਮਾੜਾ ਮੋਟਾ ਵਾ, ਕੋਈ ਨਹੀਂ, ਵੱਡਾ ਘਰ ਵੀ ਬਣਾਵਾਂਗੇ।
ਚਲੋ, ਜਿੰਨਾ ਕੁ ਵੀ ਬਣਿਆ ਇਹ ਵੀ ਠੀਕ ਹੀ ਆ ਵੈਸੇ ਤੇ।
ਅਜੇ ਤੇ ਦਾਲ ਫੁਲਕਾ ਚੱਲੀ ਜਾਣ ਡਿਆ ਵਾਹਿਗੁਰੂ ਦੀ ਕਿਰਪਾ ਦੇ ਨਾਲ।
ਚਲੋ ਕੋਈ ਗੱਲ ਨਹੀਂ, ਆਪੇ ਹੌਲੀ ਹੌਲੀ ਘਰ ਬਣ ਜਾਊਗਾ, ਨਾਲੇ ਕਿਸਮਤ ਬਦਲਦਿਆਂ ਦੇਰ ਨਹੀਂ ਲੱਗਦੀ ਹੁੰਦੀ।
ਆਹੋ, ਇਹ ਤੇ ਗੱਲ ਹੈਗੀ ਆ, ਮਿਹਨਤ ਕਰੀ ਦੀ ਆ ਤੇ ਕੋਈ ਨਹੀਂ, ਬਣ ਜਾਣਾ ਵਧੀਆ ਘਰ ਆਪੇ।
ਹਾਂਜੀ।
ਤੇ ਨਾਲੇ ਵਿਚੋਲਾ ਮੈਨੂੰ ਕਹਿਣ ਡਿਆ ਸੀਗਾ ਕਿ ਤੂੰ ਵਾਹਵਾ ਪੜ੍ਹੀ ਆ।
ਹਾਂਜੀ।
12 13 ਕਲਾਸਾਂ ਕੀਤੀਆਂ।
ਹਾਂਜੀ, ਮੈਂ ਨਾ ਕੋਰਸ ਪੂਰਾ ਮਤਲਬ ਕੰਪਲੀਟ ਕਰ ਲਿਆ, ਹੁਣ ਤੇ ਡਿਗਰੀ ਕਰਨ ਦੀ ਤਿਆਰੀ 'ਚ ਸੀ, ਉਸ ਤੋਂ ਬਾਅਦ ਮੈਨੂੰ ਨੌਕਰੀ ਮਿਲ ਜਾਣੀ। ਤੁਸੀਂ ਇਹ ਦੱਸੋ, ਤੁਸੀਂ ਕਿੰਨਾ ਪੜ੍ਹੇ ਆ?
ਮੈਂ ਨਹੀਂ ਮਾਸਾ ਵੀ ਪੜ੍ਹਿਆ।
ਮਾਸਾ ਵੀ ਨਹੀਂ ਪੜ੍ਹੇ?
ਮੈਂ ਤੇ ਚਿੱਟਾ ਅਨਪੜ੍ਹ ਆ।
ਤੇ ਫਿਰ ਤੁਸੀਂ ਹਿਸਾਬ ਕਿਤਾਬ ਕਿੱਦਾਂ ਕਰਦੇ ਹੋ?
ਹਿਸਾਬ ਕਿਤਾਬ ਦੀ ਤੂੰ ਛੱਡ ਦੇ ਗੱਲ, ਹਿਸਾਬ ਕਿਤਾਬ ਤੇ ਮੈਂ ਮਿੰਟੋ ਮਿੰਟ ਉਂਗਲਾਂ ਤੇ ਹੀ ਕਰ ਲੈਂਦਾ ਵਾਂ।
ਤੇ ਜੇ ਕਿਤੇ ਸਾਇੰਸ ਸੂਇਨ ਕਰਨੇ ਪੈਣ ਤੇ ਫਿਰ?
ਸਾਈਨ ਕਰਨ ਤੇ ਜਦੋਂ ਆਵੇ ਫਿਰ ਸਾਈਨ ਕਿੱਥੇ ਕਰਦੇ ਰਹੋ, ਟਾਈਮ ਭੰਦੇ ਰਹੋ, ਐਂ ਅੰਗੂਠਾ ਲਾ ਕੇ ਪਰੇ ਮਾਰੀਦਾ ਉਸੇ ਵੇਲੇ।
ਤੁਸੀਂ ਸੱਚੀ ਨਹੀਂ ਪੜ੍ਹੇ ਮਾਸਾ ਜਿੰਨਾ ਵੀ? ਸਕੂਲ ਵੀ ਨਹੀਂ ਗਏ ਕਦੇ?
ਨਹੀਂ ਨਹੀਂ, ਐਡੀ ਗੱਲ ਨਹੀਂ ਆ ਵੀ ਸਕੂਲ ਨਹੀਂ ਗਿਆ ਮੈਂ, ਸਕੂਲ ਵੀ ਗਿਆ ਸੀਗਾ, ਇੱਕ ਭਰ ਗਿਆ ਮੈਂ ਇੱਕ ਦੋ ਦਿਨ ਹੀ।
ਹੋ ਗਿਆ।
ਉਹ ਸਕੂਲੇ ਮੈਂ ਨਾ ਜਦੋਂ ਗਿਆ ਤੇ ਮੁੰਡਾ ਇੱਕ ਮੈਨੂੰ ਜੁੰਡੀ ਜੁੰਡੀ ਕਹਿੰਦਾ ਸੀਗਾ, ਉਹ ਬੋਦੀ ਜਿਹੀ ਕੀਤੀ ਹੁੰਦੀ ਸੀ ਮੰਮੀ ਨੇ, ਮੈਂ ਛੋਟਾ ਹੁੰਦਾ ਸੀ ਨਾ, ਉਹ ਜੁੰਡੀ ਜੁੰਡੀ ਕਹਿੰਦਾ ਤੇ ਮੈਨੂੰ ਚੜ੍ਹ ਗਿਆ ਗੁੱਸਾ ਤੇ ਮੈਂ ਫੜ ਕੇ ਮਾਰੀ ਫੱਟੀ ਉਹਦੇ ਸਿਰ 'ਚ ਤੇ ਉਹਦਾ ਪਾੜ ਗਿਆ ਜ਼ਿਆਦਾ ਸਿਰ ਤੇ ਉਹ ਫਿਰ ਮੈਨੂੰ ਮਾਸਟਰਾਂ ਨੇ ਬੜਾ ਕੁੱਟਿਆ ਤੇ ਫਿਰ ਮੁੜ ਕੇ ਮੈਂ ਗਿਆ ਹੀ ਨਹੀਂ ਸਕੂਲ।
ਤੁਸੀਂ ਤੇ ਫਿਰ ਸ਼ੈਤਾਨੀ ਵੀ ਵੱਡੀ ਕੀਤੀ ਸੀ ਨਾ, ਉਹ ਫਿਰ ਕੀ ਆ, ਤੇ ਬਾਅਦ ਵਿੱਚ ਚਲ ਜਾਣਾ ਸੀਗਾ। ਬੱਚਿਆਂ ਵਿੱਚ ਤੇ ਲੜਾਈਆਂ ਹੁੰਦੀਆਂ ਰਹਿੰਦੀਆਂ, ਦੱਸ ਤੁਸੀਂ ਸਾਰੀ ਉਮਰ ਹੁਣ ਅਨਪੜ੍ਹ ਹੀ ਰਹਿਣਾ ਸੀਗਾ।
ਚੱਲ ਕੋਈ ਨਹੀਂ, ਹਿਸਾਬ ਕਿਤਾਬ ਦੀ ਹੁੰਦੀ ਆ ਗੱਲ, ਹਿਸਾਬ ਕਿਤਾਬ ਤੇ ਮੈਂ ਕਰ ਹੀ ਲੈਂਦਾ ਵਾਂ। ਨਾਲੇ ਮੈਂ ਕਿਹੜੇ ਉਹਦੇ ਜਾਣ ਕੇ ਮਾਰੀ, ਮੈਂ ਤੈਨੂੰ ਡਰਾਵਾ ਹੀ ਦਿੱਤਾ ਸੀਗਾ, ਉਹ ਪਰ ਵੱਜ ਜ਼ੋਰ ਦੀ ਗਈ।
ਚਲੋ ਉਹਦਾ ਤਾਂ ਭਾਵੇਂ ਕੁਛ ਗਿਆ ਨਹੀਂ ਗਿਆ, ਤੁਸੀਂ ਸਦਾ ਵਾਸਤੇ ਅਨਪੜ੍ਹ ਰਹਿ ਗਏ ਨਾ, ਜਿਹੜਾ ਸਕੂਲ ਨਹੀਂ ਗਏ ਬਾਅਦ ਚ ਟੀਚਰਾਂ ਤੋਂ ਡਰਦੇ।
ਚੱਲ ਕੋਈ ਗੱਲ ਨਹੀਂ, ਜੇ ਮੈਂ ਅਨਪੜ੍ਹ ਆ ਤੇ ਕੋਈ ਨਹੀਂ, ਤੂੰ ਤੇ ਮਿਲ ਗਈ ਨਾ ਮੈਨੂੰ ਪੜ੍ਹੀ ਲਿਖੀ।
ਮੈਂ ਤੇ ਫਿਰ ਹੈ ਹੀ ਆ।
ਮੋਨੂ ਪੁੱਤ, ਬਾਹਰ ਆ ਜਰਾ ਕੁ।
ਆਉਣਾ ਵਾ ਮੰਮੀ ਜੀ, ਤੁਸੀਂ ਬੈਠੋ ਤੇ ਮੈਂ ਮੰਮੀ ਦੀ ਨਾ ਗੱਲ ਸੁਣਾਵਾਂ।
ਜਾਓ। ਇਹ ਕਿੰਨੇ ਚੰਗੇ ਆ, ਆਪ ਭਾਵੇਂ ਅਨਪੜ੍ਹ ਵਾ ਪਰ ਮੇਰੀ ਵੇਖੋ ਕਿੰਨੀ ਕਦਰ ਕਰਦੇ ਆ, ਕਿੰਨੀ ਇੱਜ਼ਤ ਨਾਲ ਬੋਲਦੇ ਆ ਮੇਰੇ।
ਕਹਿਣਾ ਸੀ, ਬੁਲਾਉਂਦੇ ਸੀ।
ਵੇ ਪੁੱਤ, ਤੈਨੂੰ ਮੈਂ ਕਹਿਣਾ ਕੀ ਆ, ਮੈਂ ਇਹ ਕਹਿਣਾ ਸੀ ਵੀ ਹੁਣ ਤੂੰ ਉਹਦਾ ਗੋਡਾ ਫੜ ਕੇ ਬੈਠੇ ਰਹਿਣਾ? ਕੋਈ ਸਬਜ਼ੀ ਭਾਜੀ ਲਿਆ, ਰੋਟੀ ਪਾਣੀ ਬਣਾਈਏ, ਨਾਲੇ ਉਹਨੂੰ ਖਵਾਲੀਏ ਕਰਕੇ।
ਕਿੰਨਾ ਕੁ ਚਿਰ ਮੰਮੀ ਬੈਠਾ? 10 ਮਿੰਟ ਤੇ ਬੈਠਾ ਵਾਂ, ਨਾਲੇ ਬਹਿਣਾ ਹੀ ਆ ਮਸਾਂ ਤੇ ਤੁਹਾਨੂੰ ਪਤਾ ਵਿਆਹ ਹੋਇਆ ਵਾ, ਕਿੰਨੇ ਰਿਸ਼ਤੇ ਵੇਖੇ ਤੁਸੀਂ, ਕੋਈ ਨੇਪਰੇ ਨਹੀਂ ਚੜਦਾ।
ਤੇ ਮਰ ਜੇ, ਜੇ ਮਸਾਂ ਵਿਆਹ ਹੋਇਆ ਤਾਂ ਹੁਣ ਬੁੱਢੀ ਲਾਗੇ ਬੈਠਾ ਰਹਿਣਾ ਈ, ਕੋਈ ਕੰਮ ਧੰਦਾ ਨਹੀਂ ਕਰਨਾ?
ਉਹ ਕਿੰਨਾ ਕੁ ਚਿਰ ਮੰਮੀ ਬਹਿ ਗਿਆ? 10 ਮਿੰਟ ਬੈਠਾ, ਦੱਸੋ ਤੁਸੀਂ, ਕੋਈ ਨਹੀਂ, ਕੰਮ ਕਿਹੜਾ ਕਰਨਾ?
ਬੈਠਾ ਰਹਿ, ਉਹ ਗੱਲ ਨਹੀਂ ਕੋਈ ਵੀ। ਜਾ, ਜਾ ਕੇ ਸਬਜ਼ੀ ਸੁਬਜ਼ੀ ਲਿਆ ਕੇ ਤੇ ਦੇ ਮੈਨੂੰ।
ਕੋਈ ਨਹੀਂ, ਲੈ ਆਉਣਾ, ਦੱਸੋ ਕਿਹੜੀ ਲਿਆਉਣੀ ਸਬਜ਼ੀ?
ਜਿਹੜੀ ਤੇਰਾ ਜੀ ਕਰਦਾ ਉਹ ਹੀ ਲੈ ਆਈਂ, ਜਿਹੜੀ ਤੈਨੂੰ ਚੰਗੀ ਲੱਗਦੀ ਆ।
ਚਲੋ।
ਚੰਗਾ।
ਮੈਂ ਲੈ ਕੇ ਆਉਣਾ ਫਿਰ, ਕੋਈ ਗੱਲ ਨਹੀਂ।
ਆਹੋ।
ਹੋਰ ਵੀ ਕੁਛ ਮੰਗਾਉਣਾ ਬਾਜ਼ਾਰੋਂ ਤੇ ਦੱਸ ਦਿਓ ਮੈਨੂੰ, ਮੈਂ ਹੁਣ ਚੱਲਾਂ ਤੇ ਆਈ ਆ।
ਹੋਰ ਵੀ ਜਿਹੜੀ ਕੋਈ ਤੇਰੇ ਕੋਈ ਠੰਡਾ ਠੁੰਡਾ ਲੈ ਆਈ, ਜਿਹੜੀ ਕੋਈ ਚੀਜ਼ ਤੇਰੇ ਉੱਥੇ ਲੱਗੇਗੀ ਤੈਨੂੰ ਵੀ ਆਹ ਚੰਗੀ ਆ, ਲੈ ਆਈ, ਚੰਗਾ।
ਚਲੋ ਫਿਰ ਮੈਂ ਲੈ ਕੇ ਆਉਣਾ।
ਆਹੋ, ਕੋਈ ਕੰਮ ਧੰਦਾ ਵੀ ਵੇਖਣਾ ਵਾ ਕਿ ਨਿਰਾ ਪੂਰਾ ਹੁਣ ਇਹ ਥੋੜਾ ਵੀ ਬੈਠੇ ਹੀ ਰਹਿਣਾ, ਦੱਸ।
ਮੰਮੀ ਜੀ, ਲਿਆਓ ਮੈਂ ਬਣਾਉਣੀ ਆ ਚਾਹ, ਤੁਸੀਂ ਜਾਓ ਬਾਹਰ।
ਨਹੀਂ ਪੁੱਤ, ਅੱਜ ਤੇਰਾ ਪਹਿਲਾ ਦਿਨ ਆ, ਨਾਲੇ ਅਜੇ ਤੂੰ 4 ਦਿਨ ਨਾ ਰੈਸਟ ਕਰ, ਕੋਈ ਗੱਲ ਨਹੀਂ, ਕੰਮ ਹੀ ਕਰਨਾ ਮੁੜ ਕੇ ਸਾਰੀ ਉਮਰ।
ਉਹ ਕੋਈ ਗੱਲ ਨਹੀਂ ਮੰਮੀ ਜੀ, ਮੈਂ ਉੱਠ ਹੀ ਨਹੀਂ ਸਕਤੇ, ਇਸੇ ਕਰਕੇ ਮੈਂ ਚਾਹ ਬਣਾ ਦੂੰਗੀ ਤੁਹਾਨੂੰ। ਜਾਓ ਤੁਸੀਂ ਬਾਹਰ, ਮੈਂ ਬਣਾ ਦਿੰਨੀ ਆ, ਬਾਅਦ ਚ ਵੀ ਤੇ ਮੈਂ ਹੀ ਬਣਾਉਣੀ ਆ।
ਨਹੀਂ ਨਹੀਂ ਪੁੱਤ, ਤਾਂ ਕੀ ਆ, ਤੂੰ ਹੀ ਬਣਾ ਕੇ ਤੇ ਤੂੰ ਹੀ ਚਾਹ ਪਿਆਲੀ, ਤੂੰ ਹੀ ਰੋਟੀ ਖਵਾ ਲੈਣੀ ਆ ਬਣਾ ਕੇ, ਪਰ 4 ਕੁ ਦਿਨ ਤੇ ਤੂੰ ਆਰਾਮ ਕਰ, ਕੋਈ ਗੱਲ ਹੀ ਨਹੀਂ ਤੇ।
ਉਹ ਕੋਈ ਨਹੀਂ ਮੰਮੀ ਜੀ, ਜਾਓ ਤੁਸੀਂ ਬਾਹਰ, ਮੈਂ ਲਿਆਉਣੀ ਚਾਹ ਬਣਾ ਕੇ, ਬੈਠੋ ਤੁਸੀਂ ਬੈੱਡ ਤੇ।
ਜ਼ਰੂਰੀ ਫਿਰ ਤੂੰ ਬਣਾਉਣੀ ਆ?
ਆਹੋ, ਜਾਓ ਤੁਸੀਂ। ਲੈ, ਮੰਮੀ ਨੂੰ ਤੇ ਪੁੱਛਿਆ ਹੀ ਨਹੀਂ ਹੈ ਕਿ ਖੰਡ ਪੱਤੀ ਕਿੱਥੇ ਆ। ਬਾਹਰ ਭੇਜਤਾ ਜਲਦੀ ਜਲਦੀ। ਚੱਲ ਲੱਭ ਲੈਣੀ ਆ, ਹੁਣ ਮੈਂ ਹੀ ਲੱਭ ਕੇ ਬਣਾਇਆ ਕਰਨਾ ਜੋ ਕੁਝ ਵੀ ਹੈ ਰਸੋਈ ਦੇ ਵਿੱਚ। ਓਏ ਹਾਂ ਪੱਤੀ। ਚਲੋ ਸਭ ਕੁਛ ਹਾਂ, ਸਾਂਭਿਆ ਗਿਆ ਖਲਾਰਾ।
ਸਾਂਭ ਲਿਆ ਖਲਾਰਾ?
ਖਲਾਰਾ ਪਿਆ ਹੀ ਬੜਾ, ਮੈਂ ਤਾਂ ਆਖਿਆ ਪਤਾ ਨਹੀਂ ਕਿੱਦਾਂ ਸਾਂਭਿਆ ਜਾਣਾ, ਪਰ ਸਾਂਭਿਆ ਗਿਆ, ਥੋੜਾ ਬਹੁਤਾ ਰਹਿੰਦਾ ਅਜੇ ਪਰ।
ਚੱਲ ਕੋਈ ਨਹੀਂ, ਹੌਲੀ ਹੌਲੀ ਕਰਨੀ ਕਿ।
ਮੈਂ ਸਾਰਾ ਕੁਝ ਵਧੀਆ ਹੋ ਗਿਆ। ਖਲਾਰੇ ਦੀ ਕਿਹੜੀ ਗੱਲ, ਖਲਾਰਾ ਤੇ ਸਾਂਭਿਆ ਜਾਣਾ, ਕੋ ਮੰਮੀ ਸਾਂਭ ਲੂ, ਕੋ ਮੈਂ ਸਾਂਭ ਲੂੰਗੀ।
ਆਹ ਤੇ ਹੋਰ।
ਤੇ ਮੈਨੂੰ ਦੱਸੋ ਹੁਣ, ਰਿਸ਼ਤੇਦਾਰ ਕਿਤੇ ਤੁਹਾਨੂੰ ਮਾੜੇ ਲੱਗੇ ਆ?
ਸਭ ਕੁਝ ਚੰਗਾ ਸੀ ਕਿ ਵਧੀਆ ਵਾ।
ਵੇਖਿਆ ਤੇ ਕਿੰਨੇ ਕਿੰਨੇ ਸੋਹਣੇ ਉਹਨਾਂ ਦੇ ਰਿਸ਼ਤੇਦਾਰ, ਤਗੜੇ ਰਿਸ਼ਤੇਦਾਰ ਹੀ। ਜੇ ਮਾੜਾ ਜਿਹਾ ਵੀ ਕੋਈ 19 21 ਹੋਵੇ, ਰਿਸ਼ਤੇਦਾਰ ਉਸੇ ਵੇਲੇ ਆਣ ਕੇ ਬਾਂਹ ਫੜਦੇ ਆ। ਰਿਸ਼ਤੇਦਾਰ ਵੀ ਚੰਗੇ ਹੋਣ ਤੇ ਤਾਂ ਹੀ ਗੱਲ ਬਣਦੀ ਆ। ਤੇ ਨਾਲੇ ਅਗਲਾ 5 ਕਿੱਲੇ ਆਪਣੀ ਪੈਲੀ, 6-7 ਕਿੱਲੇ ਅਗਲਾ ਵਾਹੁਣ ਡਿਆ, ਹੋਰ ਸਾਨੂੰ ਕੀ ਚਾਹੀਦਾ?
ਆਹ ਤੇ ਗੱਲ ਹੈਗੀ ਆ।
ਪੜਾਉਣਾ ਹੋਵੇ ਤੈਨੂੰ ਝੱਟ ਪੜਾ ਲੈਣੀ ਆ, ਬਸ ਕਹਿਣ ਦੀ ਦੇਰ ਆ। ਮੈਂ ਤੇ ਕਿਹਾ ਸੀ, ਮੈਂ ਕਿਹਾ ਚੱਲ 2-4 ਦਿਨ ਰੁਕ ਕੇ ਤੇ ਉਹਨਾਂ ਨੂੰ ਕਹਿ ਦੇ ਵੀ ਮੈਨੂੰ ਮੇਰੀ ਐਡਮਿਸ਼ਨ ਕਰਾ ਦਿਓ।
ਉਹ ਚੱਲ ਉਹਨਾਂ ਕਰਾਏ ਜਾਣੇ ਐਡਮਿਸ਼ਨ, ਨਾਲੇ ਬਲਜੀਤ ਮੁੱਕ ਦੀ ਗੱਲ, ਸਿਰੋਂ ਭਾਰਾ ਲੱਥਾ, ਧੀ ਪੁੱਤ ਟਾਈਮ ਨਾਲ ਆਪਣੇ ਘਰ ਜਾਵੇ, ਉਹ ਹੀ ਚੰਗਾ ਵਾ।
ਤੇ ਹੋਰ ਮੈਂ ਥੋੜੀਆਂ ਦਵਾਈਆਂ ਪਾਉਣੀ ਸੀ ਵੀ ਚੱਲ ਪੜ੍ਹਾਈਆਂ ਤੇ ਹੁੰਦੀਆਂ ਰਹਿੰਦੀਆਂ, ਲੋਕੀ ਵਿਆਹ ਤੋਂ ਬਾਅਦ ਵੀ ਪੜ੍ਹਦੇ ਹੀ ਆ, ਇਹਨੇ ਕਿਹੜਾ ਲੋਕਾਂ ਪੜ੍ਹਨਾ। ਪਹਿਲਾਂ ਤੇ ਕਿੰਨਾ ਚਿਰ ਅੜੀ ਰੱਖੀ, ਚੱਲ ਹੁਣ ਮੰਨ ਹੀ ਗਈ ਤੇ ਵਧੀਆ ਹੋ ਗਿਆ ਨਾ ਜੋ ਕੋ ਵੀ ਹੋ ਗਿਆ।
ਆਹ ਤੇ ਹੋਰ, ਮਾਮਾ ਬੜਾ ਖੁਸ਼ ਸੀ। ਮਾਮਾ ਤਾਂ ਚੱਲ ਵਧੀਆ ਸੋਹਣੇ ਰਿਸ਼ਤੇਦਾਰ, ਨਾਲੇ ਨਿੱਕਾ ਜਿਹਾ ਟੱਬਰ ਵਾ।
ਹੋਰ ਹੁਣ ਲੋਕੀ ਨਾਲੇ ਇੰਡਾ ਕੀ ਟੱਬਰ ਲੱਭਦੇ ਆ, ਹੁਣ ਪਹਿਲਾਂ ਵਾਲੀਆਂ ਗੱਲਾਂ ਕਿੱਥੇ ਰਹਿ ਗਈਆਂ। ਅੱਗੇ ਹੁੰਦੇ ਸੀ ਲੋਕਾਂ ਦੇ 5-5 7-7 ਨਿਆਣੇ, ਹੁਣ ਤੇ ਪਹਿਲਾਂ ਵਾਲੀ ਗੱਲ ਹੀ ਨਹੀਂ ਰਹਿ ਗਈ।
ਆਹ ਤੇ ਹੋਰ।
ਇੱਕ ਭੈਣ ਤੇ ਇੱਕ ਭਰਾ ਹੀ ਆ ਦੁਨੀਆ ਤੇ ਹੁਣ, ਤੇ ਏਡੇ ਟੱਬਰ ਦੀ ਰੋਟੀ ਪਾਣੀ ਦਾ ਵੀ ਕੋਈ ਏਡਾ ਹੈ ਨਹੀਂ ਆ, ਨਹੀਂ ਤੇ ਅੱਗੇ ਬੜਾ ਕੁਛ ਸੋਚਣਾ ਪੈਂਦਾ ਸੀ।
ਹੂੰ ਹੂੰ ਤੇ ਹੋਰ ਤੁਸੀਂ ਹੁਣ ਏਦਾਂ ਕਰੋ, ਜਿਹੜਾ ਮਾੜਾ ਮੋਟਾ ਰਹਿੰਦਾ ਨਾ ਤੁਸੀਂ ਨਿਬੇੜ ਲਓ ਤੇ ਮੈਂ ਬਾਹਰ ਦਾ ਨਿਬੇੜ ਲਾਂ। ਨਾਲੇ ਮੈਂ ਪੈਸੇ ਦੇਵਾਂ ਟੈਂਟ ਵਾਲੇ ਦੇ, ਨਾਲੇ ਦੇਵਾਂ ਸਿਲੰਡਰਾਂ ਵਾਲੇ ਦੇ।
ਆਹੋ, ਉਹ ਵੀ ਦੇਣ ਵਾਲੇ ਆ।
ਆ ਮੈਂ ਮੁੜ ਕੇ ਕੋਈ ਕੱਲ ਨੂੰ ਬੰਦਾ ਫੇਰਾ ਨਾ ਮਾਰੇ ਕਿ ਤੁਸੀਂ ਪੈਸੇ ਨਹੀਂ ਦਿੱਤੇ।
ਤੇ ਜਿਹੜਾ ਆਪਣੇ ਘਰ ਵਾਲਾ ਅੱਧਾ ਸਿਲੰਡਰ ਸੀ ਨਾ, ਉਹ ਵੀ ਉਹਨਾਂ ਨੇ ਲਾ ਲਿਆ ਸੀ ਤੇ ਹੁਣ ਥੋੜਾ ਬਹੁਤਾ ਘਰ ਵੀ ਚਾਹੀਦਾ ਵਾ, ਉਹ ਮੁੱਕਣ ਹੀ ਵਾਲਾ ਮੈਨੂੰ ਲੱਗਦਾ।
ਤੇ ਕੋਈ ਨਹੀਂ, ਸਵੇਰੇ ਗੱਡੀ ਆਉਣੀ ਆ, ਭਰਾ ਲਾਂਗੇ ਦੋ ਸਿਲੰਡਰ ਸਵੇਰੇ।
ਚੇਤੇ ਨਾਲ ਭਰਾ ਲਿਓ ਫਿਰ।
ਆ ਹੁਣ ਪ੍ਰਾਹੁਣੇ ਫੇਰਾ ਪੂਰਾ ਵੀ ਮਾਰਨਾ ਵਾ, ਫਿਰ ਚੀਜ਼ਾਂ ਚੂਜ਼ਾਂ ਬਣਨੀਆਂ ਵਾ, ਸਿਲੰਡਰ ਤੇ ਚਾਹੀਦੀ ਹੈ ਘਰ।
ਆਹੋ।
ਇੱਕ ਆਹ ਝੜੀ ਜੀ ਨੇ ਬੜਾ ਦੁਖੀ ਕੀਤਾ, ਨਿੱਕਾ ਨਿੱਕਾ ਮੀਂਹ ਪਈ ਜਾਂਦਾ ਸਵੇਰ ਦਾ ਹੀ।
ਏਦਾਂ ਹੁੰਦਾ ਨਾ ਜਿੱਦਾਂ ਵਿਆਹ ਕਰਕੇ ਤੇ ਸੁਰਖਰੂ ਬੰਦਾ ਹੋ ਜਾਂਦਾ, ਉਹ ਕੰਮ ਹੋਇਆ ਵਾ। ਪਰ ਘਰ ਵੀ ਖਾਲੀ ਖਾਲੀ ਲੱਗਣ ਡਿਆ ਵਾ।
ਤੂੰ ਤੇ ਸੁਰਖਰੂ ਹੋ ਗਈ ਆ, ਘਰ ਸੁੰਨਾ ਸੁੰਨਾ ਲੱਗਣ ਦਿਆ ਵਾ। ਇੱਕ ਮੈਨੂੰ ਥਕਾਵਟ ਪਤਾ ਕਿੰਨੀ ਕਿੰਨੀ ਭਾਈ ਨਾਲ ਪਈ 5-7 ਦਿਨ।
ਝੱਟ ਹੀ ਕਹਿਣਾ ਇਧਰੋਂ ਭਾਬੀ ਆਹ ਕਰ ਲਾ, ਭਾਬੀ ਉਹ ਕਰ ਲਾ, ਕਿੰਨਾ ਵਧੀਆ ਲੱਗਦਾ। ਪਰ ਉਹ ਨਨਾਣਾਂ ਵੀ ਧੀਆਂ ਵਾਂਗੂ ਹੁੰਦੀਆਂ।
ਹੁਣ ਤੈਨੂੰ ਚੇਤਾ ਆਇਆ ਕਰਨਾ ਅਜੇ, ਜਦੋਂ ਕੱਲੀ ਨੂੰ ਸਾਰਾ ਕੰਮ ਕਰਨਾ ਪਿਆ, ਅੱਗੇ ਤੇਰੇ ਨਾਲ ਕੰਮ ਕੁਮ ਕਰਾ ਦਿੰਦੀ ਸੀ।
ਆਹ ਨਹੀਂ, ਕੰਮ ਤੇ ਉਹਨੇ ਬਥੇਰਾ ਕਰਾਇਆ ਆ, ਵਿਆਹ ਹੋਣ ਤੋਂ ਪਹਿਲਾਂ ਥੋੜਾ ਕੰਮ ਕਰਦੀ ਰਹੀ ਵਿਚਾਰੀ।
ਚੱਲ ਠੀਕ ਆ, ਮੈਂ ਵੀ ਘਰ ਆਵਾਂ ਫਿਰ।
ਮੰਮੀ, ਭਾਬੀ ਉੱਠੀ ਨੀ ਅਜੇ?
ਭਾਬੀ ਤੇ ਉੱਠੀ ਆ, ਉਹਦੇ ਚਾਹ ਬਣਾਉਣ ਡਈ ਆ, ਆਂਦੀ ਮੈਂ ਤੁਹਾਨੂੰ ਪਿਆਲਦੀ ਆ ਸਾਰਿਆਂ ਨੂੰ ਚਾਹ।
ਲੈ ਮੰਮੀ, ਤੁਹਾਡਾ ਵੀ ਕੋਈ ਹਾਲ ਨਹੀਂ, ਉਹਨੂੰ ਆਉਂਦਿਆਂ ਹੀ ਚੌਂਕੇ ਚਾੜਤਾ ਵਾ। ਹਜੇ ਰੁਕ ਜਾਂਦੇ 10-15 ਦਿਨ, ਸਾਰੀ ਉਮਰ ਕੰਮ ਹੀ ਕਰਨਾ ਵਾ।
ਉਹ ਮੈਂ ਉਹਨੂੰ ਚੌਂਕੇ ਕਿੱਥੋਂ ਚਾੜਿਆ ਆ, ਉਹਨੇ ਤੇ ਜੇਦੀ ਕਰ ਲਈ ਆ। ਮੈਂ ਤੇ ਚਾਹ ਬਣਾਉਣ ਡਈ ਹਾਂ, ਆਂਦੀ ਜਾਓ ਤੁਸੀਂ ਮੰਮੀ ਬਾਹਰ, ਮੈਂ ਲਿਆਉਣੀ ਆ ਬਣਾ ਕੇ। ਤੇ ਫਿਰ ਮੈਂ ਕੀ ਕਰਦੀ, ਮੈਂ ਕਿਹਾ ਚੱਲ ਤੂੰ ਬਣਾ ਲਾ ਫਿਰ।
ਚੱਲ ਕੋਈ ਨਹੀਂ, ਮੈਂ ਭਾਬੀ ਦੀ ਮਦਦ ਕਰਾਉਣੀ ਫਿਰ।
ਜਾ ਵੇਖ ਜਾ ਕੇ।
ਭਾਬੀ, ਲੈ ਤੂੰ ਤਾਂ ਆਉਂਦੇ ਹੀ ਰਸੋਈ ਸਾਂਭ ਲਈ ਆ। ਹਜੇ 4 ਦਿਨ ਬਹਿੰਦੀ, ਸਾਡੀਆਂ ਪੱਕੀਆਂ ਖਾਂਦੀ, ਸਾਰੀ ਉਮਰ ਕੰਮ ਹੀ ਕਰਨਾ ਸੀ, ਆਉਂਦੇ ਚੌਂਕੇ ਚੜ ਜਾਣਾ ਸੀ। ਨਾ ਕੋਈ ਰਸਮ ਹੋਈ ਨਾ ਕੁਛ ਹੋਰ, ਪਹਿਲਾਂ ਮਿੱਠਾ ਬਣਵਾਉਂਦੇ ਤੇ ਫੇਰ ਤੁਹਾਨੂੰ ਚੌਂਕੇ ਚੜ੍ਹਦੇ।
ਰਾਜਵਿੰਦਰ, ਆ ਵੀ ਮਿੱਠਾ ਹੀ ਆ, ਚਾਹ ਕਿਹੜੀ ਕੌੜੀ ਹੁੰਦੀ ਆ? ਇਹ ਵੀ ਮਿੱਠੀ ਬਣਨੀ ਆ।
ਲੈ ਭਾਬੀ, ਆ ਜਿੰਨੀ ਸੋਹਣੀ ਤੂੰ ਆ ਨਾ, ਓਨੀਆਂ ਸੋਹਣੀਆਂ ਤੂੰ ਗੱਲਾਂ ਕਰਦੀ ਆ।
ਬਹੁਤੇ ਨਾ ਦੇ ਮੈਨੂੰ ਮਸਕੇ ਨਾ ਮਾਰ। ਤੇ ਮੈਨੂੰ ਇਹ ਦੱਸੋ ਕਿ ਵੀ ਲਾਚੀ ਕਿੱਥੇ ਆ? ਲਾਚੀਆਂ ਮੈਨੂੰ ਲੱਭੀਆਂ ਨਹੀਂ ਆ, ਸੌਂਫ ਲੱਭੀ ਆ ਤੇ ਸੌਂਫ ਵਾਲੀ ਚਾਹ ਪੀਂਦੇ ਨਹੀਂ ਆ, ਲਾਚੀਆਂ ਦਾ ਅੱਧ ਉਹ ਵਾਲੀ ਬਣਾਉਣੀ ਚਾਹ ਲਾਚੀਆਂ ਦੀ।
ਇੱਧਰ ਹੋਵੋ, ਮੈਂ ਤੁਹਾਨੂੰ ਦੱਸਦੀ ਆ ਕਿੱਥੇ ਲੈਚੀਆਂ ਪਈਆਂ। ਸਾਰਾ ਕੁਝ ਰਸੋਈ ਦਾ ਤੁਹਾਨੂੰ ਹੌਲੀ ਹੌਲੀ ਪਤਾ ਲੱਗ ਜਾਣਾ ਵਾ। ਆਈਓ ਇਲਾਚੀਆਂ ਵਾਲਾ ਡੱਬਾ, ਅਜਵੈਣ ਪਾਉਣੀ ਆ ਤੇ ਆ ਪਈ ਆ।
ਠੀਕ ਹੈ।
ਠੀਕ ਆ, ਤੇ ਬਣਾਓ ਫੇਰ ਵਧੀਆ ਜੀ ਕੜਾਕੇਦਾਰ ਚਾਹ ਤੇ ਪੀਨੇ ਆ, ਵੇਖਨੇ ਫੇਰ ਮੇਰੀ ਭਾਬੀ ਕਿੱਦਾਂ ਦੀ ਚਾਹ ਬਣਾਉਂਦੀ ਆ।
ਠੀਕ। ਤੁਸੀਂ ਬਾਓ, ਮੈਂ ਲਿਆਂਦੀ ਫਿਰ ਬਣਾ ਕੇ।
ਠੀਕ ਆ।
ਆ ਲਓ ਜੀ, ਚਾਹ ਪੀਓ, ਮੈਂ ਬਣਾ ਕੇ ਲਿਆਈ ਆ।
ਤੂੰ ਪਹਿਲੇ ਦਿਨ ਹੀ ਚਾਹ ਬਣਾ ਲਿਆਈ ਆ?
ਹਾਂਜੀ।
ਮੰਮੀ ਹੁਣਾਂ ਨੂੰ ਕਹਿਣਾ ਸੀ, ਉਹ ਬਣਾ ਦਿੰਦੇ।
ਉਹ ਮੰਮੀ ਬਣਾਉਣ ਡੇ ਸੀਗੇ, ਪਰ ਮੈਂ ਕਿਹਾ ਚਲੋ ਲਿਆਓ, ਮੈਂ ਉੱਠ ਗਈ ਆ, ਮੈਂ ਬਣਾਉਂਦੀ ਆ। ਉਹ ਤੇ ਕਹਿਣ ਡੇ ਸੀ ਨਾ ਬਣਾ, ਮੈਂ ਆਪੇ ਬਣਾ ਲੂੰਗੀ।
ਚੱਲ 4 ਦਿਨ ਆਰਾਮ ਕਰ ਲੈਂਦੀ, ਮੁੜ ਕੇ ਸਾਰੀ ਉਮਰ ਕੰਮ ਹੀ ਕਰਨਾ ਸੀਗਾ।
ਉਹ ਚਲੋ ਕੋਈ ਗੱਲ ਨਹੀਂ, ਤੇ ਬਾਅਦ ਚ ਵੀ ਮੈਂ ਹੀ ਕਰਨਾ ਸੀ। ਪੀਓ ਚਾਹ ਤੁਸੀਂ।
ਬੱਲੇ ਬੱਲੇ, ਚਾਹ ਤੇ ਬਹੁਤੀ ਸਵਾਦ ਬਣੀ ਆ।
ਲੈ ਦੱਸ, ਇਹ ਕਿਹੜੀ ਮੈਂ ਨਵੀਂ ਬਣਾਈ ਆ? ਮੰਮੀ ਨੇ ਜਿਹੜੀ ਖੰਡ ਪੱਤੀ ਦਿੱਤੀ ਆ, ਉਹੀ ਹੀ ਮੈਂ ਉਹਦੀ ਚਾਹ ਬਣਾਈ ਆ, ਉਹੀ ਉਹ ਵਰਤਦੇ ਤੇ ਉਹੀ ਮੈਂ ਪਾਈ ਆ। ਇਹ ਚ ਵੱਖਰੀ ਕਿਹੜੀ ਗੱਲ ਆ?
ਪਰ ਜਿਹੜੀ ਤੂੰ ਆ ਚੂੜੇ ਵਾਲੇ ਹੱਥਾਂ ਨਾਲ ਬਣਾਈ ਹੈ ਨਾ, ਉਹਦਾ ਉਹ ਵੱਖਰਾ ਹੀ ਸਵਾਦ ਹੀ। ਉਹ ਇਦਾਂ ਦੀ ਚਾਹ ਤਾਂ ਮੈਂ ਕਦੀ ਪੀਤੀ ਨਹੀਂ, ਮੰਮੀ ਨੇ ਕਦੀ ਇਦਾਂ ਦੀ ਚਾਹ ਬਣਾ ਕੇ ਨਹੀਂ ਦਿੱਤੀ। ਉਹ ਕਦੇ ਮਿੱਠਾ ਘੱਟ ਪਾ ਦਿੰਦੇ ਹੁੰਦੇ, ਕਦੀ ਵੱਧ ਪਾ ਦਿੰਦੇ ਹੁੰਦੇ ਸੀ।
ਕਿਉਂ?
ਆਹ ਤੇ ਬਿਲਕੁਲ ਬਰਾਬਰ ਮਿੱਠਾ ਵਾ, ਨਾ ਘੱਟ ਨਾ ਵੱਧ।
ਚਲੋ ਠੀਕ ਆ, ਬਹੁਤੇ ਮਸਕੇ ਨਾ ਮਾਰੋ ਤੇ ਚਾਹ ਪੀਓ।
ਤੇ ਇੰਜ ਤੇਰੀ ਕਿੱਥੇ ਆ ਚਾਹ?
ਮੇਰੀ ਚਾਹ ਬਾਹਰ ਆ, ਮੰਮੀ ਹੁਣਾਂ ਲਾਗੇ ਰੱਖ ਕੇ ਆਈ ਆ ਕੱਪ। ਮੈਂ ਕਿਹਾ ਉਹਨਾਂ ਲਾਗੇ ਬਹਿ ਕੇ ਪੀਨੀ ਆ।
ਤੇ ਤੂੰ ਸਦੈਣੇ ਇੱਥੇ ਲੈ ਆਉਂਦੀ, ਇਕੱਠੇ ਬਹਿ ਕੇ ਪੀਂਦੇ ਚਾਹ, ਨਾਲੇ ਗੱਲਾਂ ਬਾਤਾਂ ਮਾਰਦੇ।
ਉਹ ਕੋਈ ਗੱਲ ਨਹੀਂ, ਸਾਰਾ ਦਿਨ ਪਿਆ ਗੱਲਾਂ ਬਾਤਾਂ ਮਾਰਨ 'ਚ, ਗੱਲਾਂ ਬਾਤਾਂ ਹੀ ਮਾਰ ਲਾਂਗੇ। ਮੈਂ ਕਿਹਾ ਮੰਮੀ ਹੁਣੀ ਚਾਹ ਪੀਣ ਡਏ, ਉਹਨਾਂ ਲਾਗੇ ਬਹਿ ਕੇ ਪੀ ਲੈਣੀ ਆ, ਨਾਲੇ ਘੜੀ ਉਹਨਾਂ ਨਾਲ ਗੱਲਾਂ ਬਾਤਾਂ ਮਾਰ ਲੈਣੀ ਆ। ਤੁਹਾਡੇ ਨਾਲ ਮੈਂ ਬਾਅਦ 'ਚ ਕਰ ਲੂੰ ਗੱਲਬਾਤ ਜਿਹੜੀ ਕਰਨੀ ਆ।
ਧਰਮ ਨਾਲ ਚਾਹ ਤੇ ਬਹੁਤੀ ਸਵਾਦ ਬਣਾਈ ਆ, ਮਜ਼ਾ ਹੀ ਆ ਗਿਆ ਚਾਹ ਪੀ ਕੇ।
ਕਿੱਥੋਂ ਆਏ ਜੀ?
ਬਾਹਰੋਂ ਹੀ ਆਈ ਆ ਰਘਬੀਰ, ਕਿੱਥੇ ਜਾਣਾ? ਮੇਰਾ ਤਾਂ ਨਾ ਜੀ ਨਹੀਂ ਕਰਨ ਡਿਆ, ਘਰ ਜੀ ਨਹੀਂ ਲੱਗਣ ਡਿਆ।
ਲੈ ਹੁਣ ਮੰਮੀ ਕੁੜੀ ਨੂੰ ਸਹੁਰੇ ਘਲਾਉਣਾ ਨਹੀਂ, ਤੁਸੀਂ ਐਵੇਂ ਏਦਾਂ ਮਨ ਛੱਡੀ ਜਾਂਦੇ ਜੇ।
ਲਾਉਣਾ ਤਾਂ ਹੈਗਾ ਸੀ, ਪਰ ਮੇਰਾ ਮਨ ਨਹੀਂ ਕਰਦਾ, ਮੇਰਾ ਤਾਂ ਅੰਦਰ ਵੜਨ ਨੂੰ ਜੀ ਨਹੀਂ ਉਹ ਕਰਦਾ, ਸੱਚੀ ਪੁੱਛ।
ਲੈ ਸਗੋਂ ਤੁਹਾਨੂੰ ਖੁਸ਼ ਹੋਣਾ ਚਾਹੀਦਾ ਵਾ, ਆਪਣੇ ਹੱਥੀਂ ਤੁਸੀਂ ਭਾਰਾ ਲਾਇਆ ਆਪਣਾ।
ਭਾਵੇਂ ਜਿੱਦਾਂ ਮਰਜ਼ੀ ਆ। ਖੁਸ਼ ਭਾਵੇਂ ਮੈਂ 100 ਵਾਰੀ ਆ ਨਾ, ਪਰ ਕੋਈ ਮੈਨੂੰ ਪੁੱਛ ਕੇ ਵੇਖੇ, ਮੈਨੂੰ ਐਂ ਹੁੰਦਾ ਜਿੱਦਾਂ ਮੇਰਾ ਕੋਈ ਕਲੇਜਾ ਹੀ ਕੱਢ ਕੇ ਲੈ।
ਲੈ ਹਾਂ ਮੰਮੀ, ਆ ਜਿਹੜੀ ਘਰ ਵਾ ਇਹ ਵੀ ਤੁਹਾਡੀ ਧੀਆਂ ਵਰਗੀ ਆ।
ਮੇਰੇ ਕੋਲ ਨਹੀਂ ਹੈ ਭਾਵੇਂ ਧੀਆਂ ਵਰਗੀ, ਮੈਂ ਇਹਨੂੰ ਕਿਹੜੀ ਮਾੜੀ ਕਹਿਣ ਡਈ ਆ।
ਆਹੋ।
ਪਰ ਨਾ ਮੇਰੇ ਕੋਲ ਉਹਦਾ ਵਿਛੋੜਾ ਝੱਲਿਆ ਨਹੀਂ ਜਾਣ ਡਿਆ।
ਲੈ ਉਹ ਗਾੜੀ ਚੱਲ ਗਈ ਕੈਨੇਡਾ ਚੱਲ ਗਈ ਆ, ਆ ਨਾਲ ਇੱਕ ਪਿੰਡ ਛੱਡ ਕੇ ਦੂਜਾ ਪਿੰਡ ਵਾ।
ਪਰ ਫੇਰ ਵੀ ਪਰਾਈ ਤਾਂ ਹੋਈ ਗਈ ਹੈ ਨਾ।
ਉਹ ਲੈ ਹੁਣ ਮੰਮੀ ਧੀਆਂ ਪੁੱਤ ਕੀ ਕਹਿੰਦੇ ਉਹ ਰਾਜੇ ਰਾਣੀਆਂ ਨੇ ਨੀ ਘਰ ਰੱਖੇ, ਤੈਂ ਕਿਤੇ ਪਾਣੀ ਹਾਰ ਵਾ।
ਉਹ ਤਾਂ ਗੱਲ ਠੀਕ ਆ, ਪਰ ਮੇਰਾ ਮਨ ਨਹੀਂ ਲੱਗਦਾ, ਮੇਰਾ ਤਾਂ ਅੰਦਰ ਵੜਨ ਨੂੰ ਜੀ ਨਹੀਂ ਕਰਦਾ।
ਐਵੇਂ ਨੀ ਮਨ ਹੌਲਾ ਕਰੀਦਾ ਹੋਈਦਾ, ਸਗੋਂ ਸੁੱਖ ਮੰਗੋ ਮਹਾਰਾਜ ਕੋਲ ਕਿ ਮਹਾਰਾਜ ਆਪਣੇ ਘਰ ਗਈ ਹੈ ਉਹਨੂੰ ਸੁੱਖ ਦੇਵੇ ਰੱਬ, ਖਾਣਾ ਹੰਢਾਉਣਾ ਦੇਵੇ।
ਉਹ ਤਾਂ ਮੈਂ ਆਨੀ ਆ ਵੀ ਸੁੱਖ ਦਵੇ, ਚਲੋ ਦਊਗਾ ਵੀ ਮਹਾਰਾਜ ਬੜਾ, ਪਰ ਨਾ ਫੇਰ ਵੀ ਭਾਵੇਂ ਜਿੱਦਾਂ ਮਰਜ਼ੀ, ਜੇ ਕੋਈ ਝਿੜਕਦਾ ਸੀ ਤੇ ਮੇਰੇ ਲਾਗੇ ਆਣ ਕੇ ਬਹਿ ਜਾਂਦੀ। ਮੰਮੀ ਮੈਨੂੰ ਸਕੂਲੇ ਨਹੀਂ ਪਾਉਂਦੇ, ਮੰਮੀ ਮੈਨੂੰ ਆਉਂ ਜਾਉ। ਕੱਲ ਦੀ ਗਈ ਸਵੇਰ ਦੀ, ਮੇਰਾ ਤੇ ਮੈਨੂੰ ਤਾਂ ਐਉਂ ਹੋਣ ਡਿਆ ਵੀ ਜਿੱਦਾਂ ਪਤਾ ਨਹੀਂ ਕੀ ਮੇਰੇ ਘਰੋਂ ਚਲ ਗਿਆ।
ਕੋਈ ਨਹੀਂ, ਮੈਂ ਉਹਨੂੰ ਕਰ ਦਿੰਦਾ ਵਾ ਫੋਨ ਕਿ ਜਿਹੜਾ ਸਵੇਰੇ ਆਉਣਾ ਵਾ, ਅੱਜ ਹੀ ਫੇਰਾ ਮਾਰਦਾ, ਮੰਮੀ ਉੱਧਰ ਗਈ ਆ।
ਮੇਰਾ ਜੀ ਨਹੀਂ ਲੱਗਦਾ ਉਸ ਤੋਂ ਬਗੈਰ।
ਲੈ ਐਦਾਂ ਨਾ ਕਰੋ ਤੇ ਵੇਖੋ ਘਰ ਦਾ ਕੰਮ ਧੰਦਾ, ਤੇ ਮੈਂ ਟੈਂਟ ਵਾਲੇ ਤੇ ਸਿਲੰਡਰ ਵਾਲੇ ਦੇ ਪੈਸੇ ਦੇ ਕੇ ਆਉਣਾ ਵਾ।
ਚੰਗਾ।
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 ਹੁਣ ਮਨ ਨਾ ਹੌਲਾ ਕਰਿਓ।
ਚੰਗਾ।
ਪੁੱਤ ਕਦੋਂ ਦੀ ਤੂੰ ਚਾਹ ਰੱਖ ਕੇ ਗਈ ਆ, ਚਾਹ ਤੇ ਠੰਡੀ ਹੋ ਚੱਲੀ ਆ, ਤੂੰ ਪੀ ਲਾ।
ਉਹ ਕੋਈ ਗੱਲ ਨਹੀਂ ਮੰਮੀ ਜੀ, ਮੈਂ ਚਾਹ ਠੰਡੀ ਪੀਨੀ ਆ, ਬਹੁਤੀ ਗਰਮ ਗਰਮ ਚਾਹ ਨਹੀਂ ਮੇਰੇ ਕੋਲ ਪੀਤੀ ਜਾਂਦੀ।
ਚੱਲ ਕੋਈ ਨਹੀਂ, ਪੀ ਲਾ ਫਿਰ। ਚੰਗਾ ਚਲੋ ਤੁਸੀਂ ਮਾਰੋ ਗੱਪਾਂ ਦੋਵੇਂ ਜਾਣੀਆਂ ਤੇ ਮੈਂ ਜਰਾ ਕੁ ਬਾਹਰ ਬੈਠੀ ਆ।
ਬਹਿ ਜਾਓ ਮੰਮੀ ਤੁਸੀਂ ਵੀ ਲਾਗੇ।
ਕੋਈ ਨੀ ਪੁੱਤ, ਮੈਂ ਚੱਲੀ ਜਰਾ ਕੁ ਬਾਹਰ ਮੈਂ।
ਭਾਬੀ ਚਾਹ ਬੜੀ ਸਵਾਦ ਸੀ।
ਜਾ ਰਾਜਵਿੰਦਰ, ਐਵੇਂ ਨਾ ਬਹੁਤੇ ਮਸਕੇ ਲਾਈ ਜਾ, ਚਾਹ ਵਰਗੀ ਚਾਹ ਆ।
ਲੈ ਵੀਰ ਨੇ ਨੀ ਦੱਸਿਆ ਵੀ ਚਾਹ ਸਵਾਦ ਬਣੀ ਆ?
ਉਹ ਤੇਰਾ ਵੀਰ ਵੀ ਇਹੋ ਕਹਿਣ ਡਿਆ ਸੀ ਕਿ ਚਾਹ ਬੜੀ ਸਵਾਦ ਆ। ਉਹ ਤੁਸੀਂ ਦੋਵੇਂ ਭੈਣ ਭਰਾ ਲੱਗਦਾ ਚਾਹ ਦੇ ਜ਼ਿਆਦਾ ਸ਼ੌਕੀਨ ਆ, ਮਿੱਠਾ ਪੱਤੀ ਤੁਹਾਨੂੰ ਪਸੰਦ ਨਹੀਂ ਆਉਂਦਾ ਲੱਗਦਾ ਮੰਮੀ ਦਾ।
ਨਹੀਂ ਨਹੀਂ, ਚਾਹ ਤੇ ਮੰਮੀ ਵੀ ਸਵਾਦ ਬਣਾਉਂਦੀ ਆ, ਪਰ ਤੁਸੀਂ ਤੇ ਨਾ ਅੱਜ ਕੀ ਕਹੀਦਾ, ਵੱਖਰੇ ਵੱਟ ਜੇ ਕੱਢੇ ਸੀ ਚਾਹ ਦੇ, ਬਾਹਲੀ ਸਵਾਦ ਬਣੀ ਆ ਚਾਹ।
ਚੱਲ ਠੀਕ ਆ, ਇੰਨੀ ਬਹੁਤੀ ਤਾਰੀਫ ਨਾ ਕਰੇ ਨਾ, ਮੈਂ ਫੁੱਲ ਹੀ ਜਾਵਾਂਗੇ ਤਾਰੀਫ ਨਾ।
ਨਹੀਂ ਨਹੀਂ ਭਾਬੀ, ਫੁੱਲਣਾ ਕੀ ਆ, ਏਦਾਂ ਹੀ ਚੱਲ ਹੱਸਦੇ ਖੇਡਦੇ ਟਾਈਮ ਲੰਘ ਜੇ, ਹੋਰ ਕੀ ਚਾਹੀਦਾ ਵਾ।
ਆਹੋ ਰਾਜਵਿੰਦਰ, ਗੱਲ ਤੇ ਤੇਰੀ ਠੀਕ ਆ।
ਭਾਬੀ, ਅੱਜ ਦੱਸ ਫਿਰ ਕੀ ਖਾਓਗੇ?
ਰਾਜਵਿੰਦਰ, ਜੋ ਵੀ ਹੋਊ ਘਰ 'ਚ ਸਬਜ਼ੀ, ਉਹੀ ਖਾ ਲੈਣੀ ਆ। ਮੈਂ ਹਰ ਇੱਕ ਪ੍ਰਕਾਰ ਦੀ ਸਬਜ਼ੀ ਖਾ ਲੈਂਦੀ ਆ, ਮੇਰੀ ਕੋਈ ਇਹੋ ਜਿਹੀ ਖਾਸ ਪਸੰਦ ਨਹੀਂ ਆ ਵੈਸੇ।
ਉਹ ਭਾਬੀ, ਫੇਰ ਵੀ ਜੋ ਤੁਹਾਨੂੰ ਮਨਪਸੰਦ ਆ, ਅੱਜ ਉਹੀ ਸਬਜ਼ੀ ਬਣਾਉਂਦੇ ਆ। ਆਮ ਸਬਜ਼ੀਆਂ ਤਾਂ ਆਪਾਂ ਰੋਜ਼ ਬਣਾਈਦੀਆਂ ਵਾ।
ਮੈਨੂੰ ਤਾਂ ਫਿਰ ਪਨੀਰ ਦੀ ਭੁਰਜੀ ਜ਼ਿਆਦਾ ਪਸੰਦ ਆ, ਉਹ ਮੈਂ ਖੁਸ਼ ਹੋ ਕੇ ਖਾਂਦੀ ਆ।
ਲੈ ਭਾਬੀ, ਇਹ ਬੜੀ ਤਕੜੀ ਸ਼ੈ ਵਾ। ਅੱਜ ਫੇਰ ਪਨੀਰ ਦੀ ਭੁਰਜੀ ਬਣਾਵਾਂਗੇ ਤੇ ਸਾਰੇ ਜਾਣੇ ਖਾਵਾਂਗੇ।
ਚੱਲ ਫਿਰ ਠੀਕ ਆ।
ਰਾਜਿੰਦਰ, ਗੱਪਾਂ ਹੀ ਵੱਢੀ ਜਾਵੇਂਗੀ, ਉਹਨੇ ਰੋਟੀ ਵੀ ਖਾਣੀ ਆ। ਉੱਠ, ਕੋਈ ਬਣਾ ਸਬਜ਼ੀ ਤੇ ਰੋਟੀ ਖਵਾ ਲੈ।
ਉਹ ਮੰਮੀ, ਕੋਈ ਨਹੀਂ, ਸਬਜ਼ੀ ਵੀ ਬਣਾ ਲੈਂਦੇ ਆ। ਅਕਸਰ ਮੇਰੀ ਭਾਬੀ ਆ, ਹੁਣ ਚਾਰ ਗੱਲਾਂ ਬਾਤਾਂ ਤੇ ਮਾਰ ਲਾਂ, ਮੈਨੂੰ ਵੀ ਚਾਅ ਵਾ ਵੀ ਮੇਰੀ ਨਵੀਂ ਨਵੀਂ ਭਾਬੀ ਆ।
ਚੱਲ ਕੋਈ ਨਹੀਂ, ਗੱਲਾਂ ਬਾਤਾਂ ਬੜੀਆਂ ਮਾਰਨੀਆਂ, ਉੱਠ ਰੋਟੀ ਪਾਣੀ ਖਵਾ ਲਾ ਉਹਨੂੰ ਤੇ ਮੁੜ ਕੇ ਫੇਰ ਗੱਪਾਂ ਮਾਰਦੀ ਰਹੀ।
ਕੋਈ ਨੀ ਮੰਮੀ, ਬਣਾ ਲੈਂਦੀ ਆ। ਨਾਲੇ ਭਾਬੀ ਕਹਿੰਦੀ ਪਨੀਰ ਦੀ ਭੁਰਜੀ ਖਾਣੀ ਆ ਤੇ ਅੱਜ ਪਨੀਰ ਬਣਾਉਂਦੇ ਆ।
ਕੋਈ ਨਹੀਂ, ਪਨੀਰ ਦੀ ਬਣਾ ਲਓ ਜਿਹੜੀ ਉਹਨੂੰ ਚੰਗੀ ਲੱਗਦੀ ਆ।
ਚਲੋ ਫਿਰ ਬਣਾ ਲੈਨੇ ਆ ਤੁਸੀਂ ਤੇ ਮੈਂ।
ਭਾਬੀ, ਤੂੰ ਆਓ ਤੁਸੀਂ ਉਹ ਤੁਸੀਂ ਤੁਸੀਂ ਬੈਠੋ, ਮੈਂ ਸਾਰੇ ਕੰਮ ਕਰ ਲੈਣੇ ਆ।
ਕੋਈ ਨਹੀਂ, ਤੂੰ ਇਹਨੂੰ ਫੜਾ, ਆਪੇ ਜਾਂਦੀ ਹੈ ਰਸੋਈ 'ਚ।
ਸਾਰੀ ਉਮਰ ਕੰਮ ਹੀ ਕਰਨਾ ਵਾ, ਅੱਜ ਤੋਂ ਹੀ ਚੌਂਕੇ 'ਚ ਵੜ ਜਾਓ।
ਕੋਈ ਗੱਲ ਨਹੀਂ, ਦੋਵੇਂ ਜਣੇ ਰਲ ਕੇ ਕਰ ਲੈਨੇ ਆ, ਛੇਤੀ ਹੋ ਜਾਣਾ ਵਾ।
ਭਾਬੀ, ਆਹੀ ਚਾਰ ਕੁ ਦਿਨ ਹੁੰਦੇ ਆ ਐਸ਼ ਮਸਤੀ ਕਰਨ ਦੇ। ਜਦੋਂ ਇੱਕ ਵਾਰੀ ਰਸੋਈ 'ਚ ਵੜ ਗਏ ਆ, ਫੇਰ ਮੰਮੀ ਨੇ ਤਾਂ ਨਿਕਲਣ ਦੇਣਾ ਵਾ।
ਤੇ ਤੁਸੀਂ ਕਰਿਆ ਕਰਨਾ, ਮੈਂ ਥੋੜੀ ਕੋਈ ਕੰਮ ਕਰਨਾ ਵਾ। ਦੋਵੇਂ ਜਾਣੀਆਂ ਕਰ ਲਿਆ ਕਰੋ ਰਸੋਈ 'ਚ।
ਚਾਰ ਕੁ ਦਿਨ ਲੈ ਲਓ ਨਜ਼ਾਰੇ, ਚਾਰ ਕੁ ਦਿਨ ਹੀ ਆ, ਬਾਅਦ 'ਚ ਤੇ ਕਹਿਣਾ ਹੀ ਆ ਪੂਨਮ ਆਹ ਫੜਾਈ ਤੇ ਉਹ ਫੜਾਈ, ਮੰਮੀ ਨੇ ਕਰਨਾ ਹੀ ਆ।
ਉਹ ਤੇ ਫਿਰ ਹੈ ਹੀ ਆ ਨਾ ਵੀ ਨੂੰਹਾਂ ਧੀਆਂ ਇਸੇ ਕਰਕੇ ਤੇ ਵਿਆਹ ਕੇ ਲਿਆਈ ਦੀਆਂ ਵਾ ਕਿ ਕੰਮ ਧੰਦਾ ਕਰਨ, ਮਾਂ ਪਿਓ ਨੂੰ ਰੋਟੀ ਪਾਣੀ ਪਕਾ ਕੇ ਦੇਣ।
ਹਾਂਜੀ, ਕੋਈ ਗੱਲ ਨਹੀਂ।
ਫਿਰ ਮੈਂ ਥੋੜੀ ਚੰਗੀ ਲੱਗਦੀ ਆ ਚੌਂਕੀ 'ਚ ਵੜਦੀ।
ਮੈਂ ਤਾਂ ਕਹਿਣ ਡਈ ਆ, ਮੈਂ ਬਣਾ ਦਿੰਨੀ ਆ, ਕੋਈ ਗੱਲ ਨਹੀਂ ਮੰਮੀ ਜੀ।
ਚੱਲ ਕੋਈ ਨੀ, ਤੂੰ ਮੈਨੂੰ ਇਹ ਦੱਸ ਵੀ ਤੈਨੂੰ ਘਰ ਪਸੰਦ ਆ ਸਾਡਾ?
ਹਾਂਜੀ ਮੰਮੀ, ਪਸੰਦ ਆ।
ਤੇ ਮੋਨੂ ਦਾ ਸੁਭਾਅ ਚੰਗਾ ਆ?
ਹਾਂਜੀ, ਮੋਨੂ ਦਾ ਸੁਭਾਅ ਵੀ ਬਹੁਤ ਵਧੀਆ ਵਾ, ਰਾਜਵਿੰਦਰ ਦਾ ਵੀ ਸੁਭਾਅ ਬਹੁਤ ਵਧੀਆ।
ਅਸੀਂ ਪੁੱਤ ਇਦਾਂ ਦੇ ਹੀ ਆ ਸਾਰੇ, ਏਦਾਂ ਹੀ ਹੱਸ ਖੇਡ ਕੇ ਟਾਈਮ ਪਾਸ ਕਰ ਲਈਦਾ ਵਾ।
ਚਲੋ ਹੱਸ ਖੇਡ ਕੇ ਜਿਹੜਾ ਟਾਈਮ ਪਾਸ ਹੋ ਜੇ, ਉਹਦੇ ਨਾਲ ਦੀ ਰੀਸ ਹੀ ਕੋਈ ਨਹੀਂ ਮੰਮੀ ਜੀ।
ਹਾਂ, ਏਦਾਂ ਹੀ ਤੂੰ ਰਹਿਣਾ, ਖੁਸ਼ ਰਹਿਣਾ, ਚੰਗਾ।
ਠੀਕ ਆ। ਰਾਜਵਿੰਦਰ, ਲਿਆ ਮੈਂ ਕੋਈ ਹੈਲਪ ਕਰਾਵਾਂ ਤੇਰੇ ਨਾਲ।
ਨਹੀਂ ਭਾਬੀ, ਤੁਸੀਂ ਬੈਠੋ, ਜਾਓ ਬਾਹਰ ਮੰਮੀ ਨਾਲ ਗੱਲਾਂ ਬਾਤਾਂ ਮਾਰੋ। ਆ ਕੰਮ ਕਿਤੇ ਕਿੰਨਾ ਗਾ ਆ, ਮੈਂ ਮਿੰਟੋ ਮਿੰਟ ਕਰ ਲੈਣਾ ਆ। ਭਾਂਡੇ ਧੋ ਕੇ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਲੈਣਾ ਵਾ।
ਚੱਲ ਫਿਰ ਏਦਾਂ ਕਰਦੀ ਆ, ਮੈਨੂੰ ਪਿਆਜ਼ ਦੇ ਦੇ, ਉਹ ਮੈਂ ਚੀਰ ਦਿੰਨੀ ਬਹਿ ਕੇ।
ਭਾਬੀ, ਰਹਿਣ ਦੋ, ਕਿੰਨੇ ਕੋੜੇ ਤੇ ਪਿਆਜ਼ ਆ, ਅੱਖਾਂ 'ਚ ਪਾਣੀ ਵਗਣ ਲੱਗ ਜਾਣਾ ਵਾ ਤੇ ਮੈਂ ਕਰ ਲੈਣੀ ਆ। ਕਿੰਨੇ ਕੁ ਜਾਣੇ ਜੀ ਆ ਜਿਹੜੀ ਰੋਟੀ ਪਕਾਉਣੀ? ਚਾਰ ਤੇ ਅਸੀਂ ਜੀ ਆ, ਮੈਂ ਮਿੰਟੋ ਮਿੰਟ ਰੋਟੀ ਪਕਾ ਕੇ ਤੇ ਲੈ ਆਉਣੀ ਆ। ਤੁਸੀਂ ਬੈਠੋ, ਮੈਂ ਗਰਮ ਗਰਮ ਲਿਆਉਂਦੀ ਰੋਟੀ ਪਕਾ ਕੇ।
ਤੇ ਮੈਂ ਕਿਹੜਾ ਨਵਾਂ ਕੰਮ ਕਰਨਾ ਵਾ, ਘਰੇ ਵੀ ਤੇ ਮੈਂ ਪਿਆਜ਼ ਚੀਰਦੀ ਰਹੀ ਆ, ਵਿਹਲੇ ਬਹਿਣਾ ਵਾ। ਲਿਆ ਮੈਂ ਬੈਠੀ ਬੈਠੀ ਮਿੰਟੋ ਮਿੰਟ ਤੜਕੇ ਦਾ ਸਮਾਨ ਸਾਰਾ ਚੀਰ ਦੇਣਾ ਸੀ।
ਭਾਬੀ, ਉਹ ਤੇਰੇ ਪੇਕੇ ਸੀ ਤੇ ਉੱਥੇ ਤੁਸੀਂ ਕੰਮ ਕਰਦੇ ਸੀ, ਹੁਣ ਅਕਸਰ ਇਹ ਸਹੁਰੇ ਆ।
ਚਾਰ ਕੁ ਦਿਨ ਮੈਂ ਤੁਹਾਨੂੰ ਬਾਹਰ ਵੀ ਕਿਹਾ ਸੀ ਨਾ, 4-5 ਦਿਨ ਕੱਢ ਲਓ, ਮੁੜ ਕੇ ਤੁਸੀਂ ਕਰਨਾ ਵਾ।
ਉਹ ਚੱਲ ਕੋਈ ਗੱਲ ਨਹੀਂ ਰਾਜਵਿੰਦਰ, ਅੱਗੇ ਸਗੋਂ ਤੂੰ ਕਰਦੀ ਰਹੀ ਆ, ਹੁਣ ਤੂੰ ਰੈਸਟ ਕਰ ਲਿਆ, ਮੈਂ ਕਰਦੀ ਆ ਕੰਮ।
ਉਹ ਭਾਬੀ ਜਾਓ, ਮੰਮੀ ਨਾਲ ਜਾ ਕੇ ਗੱਲਾਂ ਬਾਤਾਂ ਮਾਰੋ, ਉਧਰੋਂ ਵੀਰ ਆ ਗਿਆ ਹੋਣਾ ਵਾ, ਤੇ ਜਾਓ ਜਾ ਕੇ ਤੇ ਮੈਂ ਭਾਂਡੇ ਧੋ ਲਾਂ ਫਟਾਫਟ।
ਰਾਜਵਿੰਦਰ, ਨਾਲੇ ਮੇਰੀ ਗੱਲ ਸੁਣ, ਤੂੰ ਕਾਲਜ ਕਿਉਂ ਨਹੀਂ ਜਾਣ ਡਈ? ਕੱਲ ਪਰਸੋਂ ਦੀ ਤਾਂ ਸਾਡਾ ਵਿਆਹ ਹੋ ਗਿਆ ਵਾ, ਮੈਂ ਵੇਖਣ ਡਈ ਤੂੰ ਘਰੇ ਹੀ ਆ।
ਭਾਬੀ ਕਾਲਜ ਮੈਂ ਤਾਂ ਨਹੀਂ ਜਾਂਦੀ ਅਜੇ, ਮੈਂ ਵਿਆਹ ਦਾ ਕਰਕੇ ਨਾ 5-7 ਛੁੱਟੀਆਂ ਲਈਆਂ ਸੀ, ਤੇ ਕੋਈ ਗੱਲ ਨਹੀਂ ਕਾਲਜ ਚੱਲ ਜੂੰਗੀ। ਕਾਲਜ ਕਿਹੜਾ ਕਿਤੇ ਚੱਲ ਜਾਣਾ, ਉੱਥੇ ਹੀ ਰਹਿਣਾ ਵਾ।
ਆਏ ਹਾਏ ਸ਼ਦੈਣੇ, ਵਿਆਹ ਹੋਏ ਨੂੰ 2-3 ਦਿਨ ਹੋ ਗਏ ਆ, ਤੁਹਾਡੇ ਵਿਆਹ ਦੇ ਚੱਕਰ 'ਚ ਪੜ੍ਹਾਈ ਨਾ ਖਰਾਬ ਕਰ ਲਈ ਤੇ ਕਾਲਜ ਜਾਇਆ ਕਰ।
ਉਹ ਭਾਬੀ ਇੱਕ ਦੋ ਦਿਨਾਂ ਦੇ ਵਿੱਚ ਕੁਛ ਨਹੀਂ ਹੁੰਦਾ, ਕਿਤੇ ਨਹੀਂ ਪੜ੍ਹਾਈ ਖਰਾਬ ਹੋ ਚੱਲੀ ਆ। ਬਾਕੀ ਮੇਰੀਆਂ ਸਹੇਲੀਆਂ ਮੈਨੂੰ ਕੰਮ ਕੁਮ ਪਾ ਦਿੰਦੀਆਂ ਜਿਹੜਾ ਕੋਈ ਮਿਲਦਾ ਵਾ।
ਚੱਲ ਮੈਂ ਤਾਂ ਕਹਿਣ ਡਈ ਸੀ, ਘਰੇ ਰਹਿ ਕੇ ਕੰਮ ਕਰਨ ਨਾਲੋਂ ਚੰਗਾ ਵਾ ਚਾਰ ਅੱਖਰ ਜਿਹੜੇ ਸਕੂਲੇ ਜਾ ਕੇ ਪੜ੍ਹ ਲਏ ਜਾਣ। ਰਾਜਵਿੰਦਰ, ਵੈਸੇ ਨਾ ਕਾਲਜ ਦੀ ਜ਼ਿੰਦਗੀ ਦਾ ਵੱਖਰਾ ਹੀ ਨਜ਼ਾਰਾ ਹੁੰਦਾ ਵਾ।
ਇਹ ਤੇ ਗੱਲ ਭਾਬੀ ਤੁਹਾਡੀ ਸਹੀ ਆ, ਹੈ ਤੇ ਵੱਖਰੇ ਨਜ਼ਾਰਾ ਵਾ, ਸਹੇਲੀਆਂ 'ਚ ਬਈਦਾ, ਗੱਲਾਂ ਬਾਤਾਂ ਕਰੀਦੀਆਂ, ਪਤਾ ਹੀ ਨਹੀਂ ਲੱਗਦਾ ਕਿੱਥੇ ਟਾਈਮ ਮੁੱਕ ਜਾਂਦਾ ਵਾ, ਕਦੋਂ ਦਿਨ ਚੜ੍ਹਦਾ ਤੇ ਕਦੋਂ ਨਿਕਲ ਜਾਂਦਾ ਵਾ।
ਸਹੀ ਗੱਲ ਆ, ਜਦੋਂ ਮੈਂ ਕਾਲਜ ਜਾਂਦੀ ਹੁੰਦੀ ਸੀ ਨਾ ਤੇ ਇੰਨੇ ਨਜ਼ਾਰੇ ਲਈਦੇ ਹੁੰਦੇ ਸੀ, ਆਹ ਹੁਣ ਮਿਸ ਕਰੀਦੇ ਆ ਉਹ ਦਿਨ।
ਉਹ ਚੱਲ ਭਾਬੀ ਕੋਈ ਨਹੀਂ, ਇੱਕ ਨਾ ਇੱਕ ਦਿਨ ਜਦੋਂ ਵਿਆਹ ਹੋ ਜਾਂਦਾ ਸਾਰੇ ਇਹਨਾਂ ਟਾਈਮਾਂ ਨੂੰ ਮਿਸ ਹੀ ਕਰਦੇ ਆ। ਹੁਣ ਮੈਂ ਆ ਇੱਥੇ ਤੇ ਚਲੋ ਆਪਣਾ ਜਿੱਦਾਂ ਮਰਜ਼ੀ ਰਹੀ ਖਲੋਈਦਾ, ਜਦੋਂ ਸਹੁਰੇ ਚਲ ਗਏ ਤੁਹਾਨੂੰ ਪਤਾ ਫਿਰ ਫਰਕ ਤੇ ਪੈਂਦਾ ਹੀ ਆ ਨਾ।
ਆਹੋ ਚੱਲ ਠੀਕ ਆ, ਫਿਰ ਬਣਾ ਲਾ ਰੋਟੀ ਪਾਣੀ, ਮੈਂ ਗੱਲਾਂ ਕਰਨ ਡਈ ਤੇਰੇ ਨਾਲ ਤੇ ਮੰਮੀ ਨੇ ਆਣ ਕੇ ਫਿਰ ਗੁੱਸੇ ਹੋਣਾ ਈ।
ਉਹ ਨਹੀਂ, ਮੰਮੀ ਨਹੀਂ ਗੁੱਸੇ ਹੁੰਦੀ, ਮੰਮੀ ਦਾ ਸੁਭਾਅ ਨਹੀਂ ਆ ਗੁੱਸੇ ਵਾਲਾ। ਚੱਲ ਤੁਸੀਂ ਬੈਠੋ ਜਾ ਕੇ ਤੇ ਮੈਂ ਲਿਆਉਣੀ ਆ ਰੋਟੀ ਪਾਣੀ ਬਣਾ ਕੇ। ਚੱਲ ਪਹਿਲਾਂ ਭਾਂਡੇ ਧੋਨੀ ਆ, ਫਿਰ ਬਾਅਦ ਚ ਕੰਮ ਕਰਦੀ ਆ।
ਬੈਠੇ ਮੰਮੀ?
ਹਾਂ, ਤੂੰ ਵੀ ਬਹਿ ਜਾ ਪੁੱਤ।
ਹਾਂਜੀ ਮੰਮੀ, ਮੈਂ ਕਹਿਣ ਡਈ ਸੀ ਕਿ ਰਾਜਵਿੰਦਰ ਦੀਦੀ ਕਾਲਜ ਜਾਂਦੇ ਆ ਤੇ ਉਹਨਾਂ ਨੂੰ ਭੇਜਿਆ ਕਰੋ ਹਾਂ। ਕਿੰਨੀਆਂ ਛੁੱਟੀਆਂ ਹੋ ਗਈਆਂ ਵਾ, ਜਿੱਦਣ ਤੇ ਮੇਰਾ ਵਿਆਹ ਹੋ ਕੇ ਆਇਆ ਘਰ 'ਚ ਮੈਂ ਆਈ ਆ, ਮੈਂ ਵੇਖਣ ਡਈ ਉਹ ਘਰੇ ਹੀ ਆ।
ਪੁੱਤ ਕਾਲਜੋ ਜਾਂਦੀ ਆ, ਆਹ ਤੇ ਵਿਆਹ ਕਰਕੇ ਉਹਨੇ ਛੁੱਟੀਆਂ ਲਈਆਂ ਵਾ ਤਾਂ ਉਹਦੀਆਂ ਛੁੱਟੀਆਂ ਹੋ ਗਈਆਂ ਆ, ਉਦਾਂ ਤੇ ਇੱਕ ਦਿਹਾੜੀ ਨਹੀਂ ਉਹ ਭਾਂਦੀ ਕਾਲਜ ਤੋਂ।
ਚਲੋ ਠੀਕ ਆ, ਮੈਂ ਮੰਨਦੀ ਆ, ਹੁਣ ਵਿਆਹ ਹੋ ਗਿਆ ਵਾ, ਸਾਰੇ ਕੰਮ ਨਿਬੜ ਗਏ ਆ, ਰੈਗੂਲਰ ਕਾਲਜ ਜਾਇਆ ਕਰੂਗੀ ਨਾ ਤੇ ਪੜ੍ਹਾਈ ਦਾ ਵੀ ਨੀ ਨੁਕਸਾਨ ਹੋਊਗਾ। ਰਹੀ ਗੱਲ ਕੰਮ ਦੀ, ਹੁਣ ਮੈਂ ਆ ਗਈ ਆ, ਕੰਮ ਸਾਰਾ ਮੈਂ ਆਪ ਕਰ ਲਿਆ ਕਰਨਾ ਵਾ।
ਉਹ ਪੁੱਤ ਕੋਈ ਗੱਲ ਨਹੀਂ, ਜੇ ਉਹ 2 ਦਿਨ ਕਾਲਜ ਨਾ ਵੀ ਜਾਊਗੀ ਤਾਂ ਉਹ ਕਿਹੜੀ ਡੀਸੀ ਲੱਗ ਚੱਲੀ ਆ।
ਮੰਮੀ, ਕਿਸਮਤ ਦਾ ਪਤਾ ਹੁੰਦਾ ਕੋਈ, ਕੀ ਪਤਾ ਕਿਹੜੇ ਵੇਲੇ ਕਿੰਨੇ ਕੀ ਕਰ ਦੇਣਾ ਵਾ, ਕੀ ਪਤਾ ਅਗਲੀ ਪੜ੍ਹ ਕੇ ਡੀਸੀ ਲੱਗ ਹੀ ਜਾਵੇ। ਫੋਨ ਚਲਾਉਣ ਡੇ ਜੇ?
ਹਾਂ, ਆ ਗਈ ਆ।
ਮੈਂ ਰੋਟੀ ਬਣਾ ਲੈ ਕੇ ਆਵਾਂ ਤੁਹਾਡੇ ਵਾਸਤੇ?
ਤੂੰ ਬਣਾਈ ਆ ਰੋਟੀ?
ਨਹੀਂ, ਮੈਂ ਨਹੀਂ ਬਣਾਈ, ਰਾਜਵਿੰਦਰ ਨੇ ਬਣਾਈ ਆ। ਮੈਂ ਤੇ ਕਹਿਣ ਡਈ ਸੀ ਮੈਂ ਬਣਾਉਣੀ ਆ, ਪਰ ਉਹਨੇ ਮੈਨੂੰ ਬਣਾਉਣ ਹੀ ਨਹੀਂ ਦਿੱਤੀ।
ਚਲ ਕੋਈ ਗੱਲ ਨਹੀਂ, ਖਾ ਲੈਂਦੇ ਆ ਠਹਿਰ ਕੇ ਰੋਟੀ, ਅਜੇ ਮੈਨੂੰ ਭੁੱਖ ਨਹੀਂ ਹੈਗੀ।
ਵੇਖ ਲਓ, ਨਹੀਂ ਤੇ ਗਰਮ ਗਰਮ ਲੈ ਆਉਣੀ ਪਾ ਕੇ ਜੇ ਭੁੱਖ ਲੱਗੀ ਆ ਤੇ।
ਨਹੀਂ, ਕੋਈ ਗੱਲ ਨਹੀਂ, ਠਹਿਰ ਕੇ ਖਾ ਲੈਂਦੇ ਆ।
ਮੈਂ ਤੁਹਾਨੂੰ ਕਹਿਣਾ ਸੀਗਾ ਕਿ ਰਾਜਵਿੰਦਰ ਨਾ ਕਾਲਜ ਨਹੀਂ ਜਾਣ ਡਈ ਆਪਣੇ, ਉਹਨੂੰ ਕਹੋ ਹਾਂ ਜਾਇਆ ਕਰੇ ਰੈਗੂਲਰ।
ਚੱਲ ਕੋਈ ਗੱਲ ਨਹੀਂ, ਚੱਲ ਜੇਗੀ, 2-4 ਦਿਨ ਹੀ ਆ, 2-4 ਦਿਨ ਛੁੱਟੀਆਂ ਕੀਤੀਆਂ, ਫਿਰ ਕੀ ਹੋ ਗਿਆ, ਚੱਲ ਜੇਗੀ ਆਪੇ। ਨਾਲੇ ਕਿਹੜਾ ਕੋਈ ਫਰਕ ਪੈ ਚੱਲਿਆ ਇੰਨਾ ਜੇ ਨਾ ਜਾਏਗੀ ਤੇ।
ਬੜਾ ਫਰਕ ਪੈਂਦਾ ਜੇ, ਇੱਕ ਦਿਨ ਵੀ ਨਾ ਨਾ ਜਾਓ, ਪੜ੍ਹਾਈ ਕਿੰਨੀ ਪਿੱਛੇ ਪੈ ਜਾਂਦੀ ਆ। ਤੇ ਆ ਸਾਡੇ ਵਿਆਹ ਕਰਕੇ ਛੁੱਟੀਆਂ ਲਈਆਂ ਸੀ ਉਹਨੇ, ਵਿਆਹ ਤੇ ਹੋ ਗਿਆ ਵਾ ਹੁਣ। ਮੈਂ ਉਹਨਾਂ ਨੂੰ ਵੀ ਕਹਿਣ ਡਈ ਸੀ ਜਾਓ ਕਾਲਜ, ਮੰਮੀ ਨੂੰ ਵੀ ਕਹਿ ਕੇ ਆਈ ਆ ਭੇਜਿਆ ਕਰੋ। ਮੰਮੀ ਵੀ ਇਹੋ ਕਹਿਣ ਡਏ ਕੋਈ ਗੱਲ ਨਹੀਂ, 2-4 ਦਿਨਾਂ ਦੀ ਗੱਲ ਆ। ਪਰ ਮੈਂ ਕਹਿੰਦੀ ਆ ਕਿ ਇੱਕ ਦਿਨ ਵੀ ਨਾ, ਇੱਕ ਦਿਨ ਨਾ ਕਿੰਨੀ ਪਿੱਛੇ ਪੜ੍ਹਾਈ ਪੈ ਜਾਂਦੀ ਆ, ਇਹ ਤੇ ਫੇਰ 3-4 ਦਿਨ ਹੋ ਗਏ ਆ।
ਉਹ ਕਿਤੇ ਨਹੀਂ ਫਰਕ ਪੈ ਚੱਲਿਆ, ਕੋਈ ਗੱਲ ਨਹੀਂ। ਉਹਨੇ ਕਿਹੜਾ ਪੜ੍ਹਾਈ ਕਰਕੇ ਕੋਈ ਫਾਈਲਾਂ ਫੋਲਣੀਆਂ ਵਾ, ਪਕਾਉਣੀਆਂ ਤੇ ਉਹਨੇ ਫੇਰ ਰੋਟੀਆਂ ਹੀ ਆ, ਕੁੱਖ ਨਹੀਂ ਹੋ ਚੱਲਿਆ।
ਬੜਾ ਕੁਛ ਹੁੰਦਾ ਜੇ। ਪਰ ਨਾਲੇ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ ਕਿ ਮੇਰੀ ਐਡਮਿਸ਼ਨ ਕਦੋਂ ਕੁ ਤੱਕ ਕਰਵਾਉਣੀ ਹੈ ਤੁਸੀਂ?
ਤੇਰੀ ਐਡਮਿਸ਼ਨ? ਕਾਹਦੀ ਐਡਮਿਸ਼ਨ ਤੇਰੀ ਕਰਾਉਣੀ?
ਉਹ ਮੈਂ ਕੋਰਸ ਕਰਨਾ ਸੀਗਾ, ਉਸ ਤੋਂ ਬਾਅਦ ਮੇਰੀ ਡਿਗਰੀ, ਉਸ ਤੋਂ ਬਾਅਦ ਮੈਂ ਨੌਕਰੀ ਕਰਨੀ ਆ। ਇੰਨੀ ਮੈਂ ਪੜ੍ਹਾਈ ਕੀਤੀ, ਮੈਂ ਵੇਸਟ ਨਹੀਂ ਜਾਣ ਦੇਣੀ। ਮੈਂ ਇਸੇ ਕਰਕੇ ਵਿਆਹ ਨੂੰ ਹਾਂ ਕੀਤੀ ਸੀ ਕਿ ਤੁਹਾਡੇ ਵੱਲੋਂ ਹਾਂ ਹੋਈ ਸੀ ਪੜ੍ਹਾਈ ਦੀ ਕਿ ਕੁੜੀ ਨੂੰ ਪੜ੍ਹਾਈ ਕਰਾਵਾਂਗੇ।
ਪਰ ਮੇਰੇ ਨਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਵੀ ਗਾੜੀ ਮੈਂ ਪੜ੍ਹਾਉਣਾ ਵਾ ਤੈਨੂੰ।
ਸੱਚੀ ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ?
ਨਹੀਂ, ਮੇਰੇ ਨਾਲ ਨਹੀਂ ਕੋਈ ਵੀ ਇਹੋ ਜਿਹੀ ਗੱਲ ਹੋਈ। ਹਾਂ, ਹੋ ਸਕਦਾ ਮੰਮੀ ਨਾਲ ਹੋਈ ਹੋਵੇ। ਜੇ ਮੰਮੀ ਨਾਲ ਹੋਈ ਹੋਊਗੀ ਤਾਂ ਕੋਈ ਨਹੀਂ, ਤੈਨੂੰ ਜ਼ਰੂਰ ਪੜ੍ਹਾਏਗੀ, ਪਰ ਮੇਰੇ ਨਾਲ ਇਹੋ ਜਿਹੀ ਕੋਈ ਗੱਲ ਨਹੀਂ ਹੋਈ।